ਸਿੱਧੂ ਮੁਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਵੋਟਾਂ ਪਾਉਣ ਦੀ ਕੀਤੀ ਅਪੀਲ। ਬਲਕੌਰ ਸਿੰਘ ਸਿੱਧੂ ਨੇ ਕਿਹਾ ਕਿ ਉਸ ਦੇ ਪੁੱਤ ਸਿੱਧੂ ਨੂੰ ਇੱਕ ਸਾਜ਼ਿਸ਼ ਤਹਿਤ ਮਰਵਾਇਆ ਗਿਆ, ਦੋ ਸਾਲ ਤੋਂ ਇਨਸਾਫ ਲਈ ਧੱਕੇ ਖਾ ਰਿਹਾ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੁਲਾਕਾਤ ਨਹੀਂ ਹੋਈ।
ਦੇ ਵਿੱਚ ਤੁਸੀਂ ਵੇਖਿਆ ਹਸਪੀਟਲ ਬਣ ਕੇ ਬਿਲਡਿੰਗ ਤਿਆਰ ਖੜੀ ਆ, ਤੇ ਭਗਵੰਤ ਮਾਨ ਨੂੰ ਜਿਹੜਾ ਸ਼ਾਮ ਦੀ ਟੋਟ ਲੱਗੀ। ਡੇਰਾ ਬਾਬਾ ਨਾਨਕ ਦੇ ਵਿੱਚ ਹੈਰੀਟੇਜ ਸਟਰੀਟ ਬਣੀ, ਡੇਰਾ ਬਾਬਾ ਨਾਨਕ ਦੇ ਵਿੱਚ ਬਾਬਾ ਜਿੱਤਾ ਰੰਧਾਵਾ ਦੀ ਪਾਰਕ ਬਣੀ। ਗੁਰਦਾਸਪੁਰ ਦਾ ਮਿਲਕ ਪਲਾਂਟ ਉਹਨੂੰ ਵੱਡਿਆਂ ਕੀਤਾ, ਉੱਥੇ ਜਾ ਕੇ ਵੇਖੋ ਕਿ ਅਸੀਂ ਵਿਕਾਸ ਦੇ ਨਾਂ ਤੇ ਵੋਟ ਮੰਗਾਂਗੇ। ਵਿਕਾਸ ਇਹਨਾਂ ਕੀਤਾ ਨਸ਼ੇ ਦਾ, ਘਰ ਘਰ ਨਸ਼ਾ ਭੇਜਿਆ, ਉਹ ਵਿਕਾਸ ਇਹਨਾਂ ਨੇ ਕੀਤਾ। ਪਰ ਤੁਹਾਡੇ ਵੀ ਵਾਰੇ ਵਾਰੇ ਜਾਈਏ, ਜਦੋਂ ਕਿਸੇ ਨੂੰ ਲੈ ਕੇ ਆਉਂਦੇ ਹੋ ਘੋੜੇ ਤੇ ਉੱਤੇ ਹਾਥੀ ਤੇ ਚੜਾ ਕੇ ਲਿਆਉਂਦੇ ਹੋ, ਤੇ ਜਦੋਂ ਛੱਡਣ ਜਾਂਦੇ ਤੁਹਾਨੂੰ ਪਤਾ ਕਾਹਦੇ ਤੇ ਵਾਪਸ ਭੇਜਦੇ ਹੋ। ਕਰਨਾ ਤੁਸੀਂ ਵੀ ਆਮ ਨਾਲ ਇਹੋ ਹੀ ਆ ਹਿਸਾਬ। ਦੋ ਸਾਲ ਸਵਾ ਹੁੰਦਾ ਉਹਦੇ ਚ ਇਦਾਂ ਦਾ ਕਰਕੇ ਉੱਡ ਵੀ ਗਿਆ। ਪੰਜਾਬ ਦੀ ਤਰੱਕੀ ਕਰਨੀ ਆ, ਸੜਕਾਂ ਇਹਨਾਂ ਕੋਲੇ ਨਹੀਂ ਬਣੀਆਂ, ਪੰਚਾਇਤਾਂ ਦੇ ਪੈਸੇ ਜਿਹੜੇ ਪਏ ਸੀ ਉਹ ਪੰਚਾਇਤਾਂ ਦੇ ਪੈਸੇ ਵੀ ਵਾਪਸ ਲੈ ਗਏ। ਜਿਹੜੀ ਧੀ ਭੈਣਾਂ ਦੀ ਕਿਵੇਂ ਇੱਜ਼ਤ ਰੋਲੀ, ਪ੍ਰਧਾਨ ਮੰਤਰੀ ਅੱਜ ਤੱਕ ਇੱਕ ਲਫ਼ਜ਼ ਨਹੀਂ ਬੋਲਿਆ, ਉੱਥੇ ਦਾ ਮੁੱਖ ਮੰਤਰੀ ਨਹੀਂ ਬੋਲਿਆ। ਤੇ ਗੁਰਦਾਸਪੁਰ ਵਾਲਾ ਤੇ ਗੂੰਗਾ ਭਲਵਾਨ ਹੈ, ਮੇਰੇ ਸਪੀਕਰ ਵਾਲੀ ਕੁਰਸੀ ਤੇ ਬਹਿ ਕੇ ਇੱਕ ਵਾਰ ਵੇਖਦਾ। ਇਹਨੇ ਸਿਰਫ ਵਿਧਾਨ ਸਭਾ 'ਚ ਚਾਹ ਪੀਤੀ ਹੈ, ਇਹਨੇ ਹੋਰ ਕੋਈ ਕੰਮ ਨਹੀਂ ਕੀਤਾ। ਇਹ ਕੀ ਵੋਟਾਂ ਮੰਗੇਗਾ? ਜਿਹੜੀ ਕੀ ਪਤਾ ਨਹੀਂ ਕੀ ਕਰਨਾ। ਚਾਚੀ ਮੈਂ ਬੜਾ ਕੱਬਾ ਹੀ, ਤੇ ਜੇ ਚਾਚਾ ਭਰਪੂਰ ਸਿੰਘ ਆ ਗਿਆ ਤੇ ਕੱਬ ਤੇ ਕਹਿੰਦਾ ਸੀ ਨਾ ਅਬ ਕੀ ਬਾਰ ਚਾਰ ਸੌ ਪਾਰ, ਤੇ ਮੋਦੀ ਨੂੰ ਪਸੀਨੇ, ਅਬ ਕੀ ਪਾਰ ਥੱਲੇ ਥੱਲੇ ਜਾਏਗਾ। ਜਿਸ ਪ੍ਰਧਾਨ ਮੰਤਰੀ ਨੂੰ ਇਦਾਂ ਦੀ ਬਾਡੀ ਦਾ, ਲਾਲ ਬਹਾਦਰ ਸ਼ਾਸਤਰੀ ਐਡਾ ਸੀ ਜਿਹਨੇ ਪੈਂਹਠ ਦੀ ਲੜਾਈ। ਇਹ ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਮੀਟਿੰਗਸ ਨੇ, ਇਹ ਤੁਸੀਂ ਦੇਖ ਰਹੇ ਹੋ ਕਿ ਉਦੋਂ ਦੀ ਕਾਦੀਆਂ ਦੇ ਪੂਰੇ ਹਲਕੇ ਦੀ ਮੀਟਿੰਗ ਚੀਫ ਮਿਨਿਸਟਰ ਦੀ ਸੀ, ਤੇ ਆ ਇੱਕ ਜਿਹੜੀ ਵਡਾਲਾ ਬਾਂਗਰ ਦੀ ਮੀਟਿੰਗ, ਇਹਦਾ ਕੰਪੈਰੀਜ਼ਨ ਆਪ ਕਰ ਲਓ।
ਸਰ, ਤੁਸੀਂ ਇੱਕ ਬੜੀ ਵੱਡੀ ਗੱਲ ਕਹੀ ਹੈ ਤੇ ਪਾਰਲੀਮੈਂਟ ਨਹੀਂ ਚੱਲਣ ਦਾਂਗੇ।
ਪਾਰਲੀਮੈਂਟ 'ਚ ਵੀ ਲਵਾਂਗੇ ਤੇ ਕਾਂਗਰਸ ਦੀ ਗਵਰਨਮੈਂਟ ਬਣੀ, ਤਿੰਨ ਸੌ ਦੋ ਦਾ ਪਰਚਾ ਕੀਤਾ ਜਾਏਗਾ।
ਰੰਧਾਵਾ ਸਾਹਿਬ, ਦੋਸ਼ੀ ਕੌਣ ਇਹਦੇ ਵਿੱਚ ਤੁਹਾਨੂੰ ਲੱਗਦਾ?
ਦੱਸਾਂਗੇ। ਜਿਹੜੇ ਇੱਕ ਮਿੰਟ ਸੁਣ ਲਓ, ਤੁਹਾਨੂੰ ਇਹ ਸਾਰੀ ਦੁਨੀਆ ਨੂੰ ਪਤਾ ਸੀ ਕਿ ਅਨਨੋਨ ਬੰਦਿਆਂ ਤੇ ਕੀਤੀ, ਫੜ ਕੇ ਅੰਦਰ ਦਿੱਤੇ ਕਿ ਨਹੀਂ? ਬਹਿਬਲ ਕਲਾਂ ਗੋਲੀ ਕਾਂਡ ਵਾਲੇ ਤੇ ਉਹ ਦਿੱਤੇ ਅੰਦਰ। ਮੈਂ ਕਿਹਾ ਜੀ, ਮੈਂ ਤੁਹਾਨੂੰ ਇਹ ਦੱਸਿਆ ਜਿਹੜੀ ਬਹਿਬਲ ਕਲਾਂ ਦੇ ਸੀ ਵੀ ਕੋਈ ਉਹਨੂੰ ਕਹਿੰਦੇ ਨੇ ਬੇਨਾਮੀ ਜਿਹੜੀ ਇਹਨਾਂ ਨੇ ਕੀਤੀ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਔਰ ਜਿਹੜੇ ਹੋਮ ਮਿਨਿਸਟਰ ਬਣੇ ਸਭ ਤੋਂ ਪਹਿਲੋਂ ਉਸ ਇੰਟਰੋਗੇਸ਼ਨ ਮੰਗੀ, ਪਰ ਟਾਈਮ ਥੋੜਾ ਸੀ, ਪਰਮਾਤਮਾ ਬਿਲਕੁਲ ਇਹ ਗੱਲ।
ਹੋਣਗੇ ਤਾਂ ਨਸ਼ਾ ਖਤਮ ਹੋਏਗਾ।
ਪੂਰਾ ਜੋਸ਼ ਦੇਖ ਰਿਹਾ ਮੈਂ, ਜਿੰਨਾ ਸਾਰੀਆਂ ਰੈਲੀਆਂ ਦਾ ਇਕੱਠ ਹੈ, ਬਹੁਤ ਵਧੀਆ ਹੈ।
ਸਰ, ਸਿੱਧੂ ਦੇ ਇਨਸਾਫ ਨੂੰ ਲੈ ਕੇ ਵੀ ਗੱਲ ਕੀਤੀ ਗਈ ਹੈ ਤੁਹਾਡੇ।
ਮੈਂ ਮੇਰਾ ਤਾਂ ਮੇਰਾ ਮਕਸਦ ਹੈ ਜਿਹੜਾ ਨਾਲ ਅਟੈਚ ਹੋਣ ਦਾ, ਉਹ ਸਿੱਧੂ ਦੇ ਇਨਸਾਫ ਨੂੰ ਲੈ ਕੇ ਹੀ ਹੈ, ਕਿਉਂਕਿ ਮੈਂ ਇਹਨੂੰ ਹਰ ਮੰਚ ਦੇ ਉੱਤੇ ਉਠਾਉਣਾ ਚਾਹੁੰਦਾ ਦੇ ਅੱਗੇ ਸਵਾਲ ਹੋਵੇ ਮੇਰਾ ਵੀ ਸਿੱਧੂ ਦਾ ਇਨਸਾਫ ਬਾਕੀ ਹੈ ਹਲੇ।
ਲੱਗਦਾ ਕਾਂਗਰਸ ਵੱਲੋਂ ਇਨਸਾਫ ਦੇ ਪਾਏਗੀ ਕਾਂਗਰਸ ਤੁਹਾਨੂੰ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਾਕੀ ਸਰਕਾਰਾਂ ਵੱਲੋਂ ਤੁਸੀਂ ਨਾ
ਕਰੂਗੀ ਇਨਸਾਫ ਬੇਸ਼ੱਕ ਲੈਣਾ, ਹੌਸਲਾ ਵੀ ਨਹੀਂ ਛੱਡਾਂਗੇ, ਅਸੀਂ ਲੜਾਂਗੇ ਜ਼ਰੂਰ।
ਇੱਕ ਗੱਲ ਤੁਸੀਂ ਹੋਰ ਕੀਤੀ ਹੈ।
ਦੋਨੋਂ ਇੱਕੋ ਸਿੱਕੇ ਦੇ ਪਹਿਲੂ ਨੇ, ਦੋਨੇ ਇਹਦੇ ਦੋ ਪਾਸੇ ਨੇ ਨਸ਼ਾ।